ਅੰਦਰ ਸਤਿਗੁਰ ਤੇਰੇ ਰਸਤੇ ਅੰਦਰ ਐ ਦਿਲ ਫਰਸ਼ ਵਿਛਾਵਾਂ ਮੈਂ ਤੇਰੇ ਰਸਤੇ ਅੰਦਰ, ਸਤਿਗੁਰ ਤੇਰੇ ਰਸਤੇ ਅੰਦਰ। ਐ ਦਿਲ ਫਰਸ਼ ਵਿਛਾਵਾਂ ਮੈਂ ਤੇਰੇ ਰਸਤੇ ਅੰਦਰ, ਐ ਦਿਲ ਫਰਸ਼ ਵਿਛਾਵਾਂ ਮੈਂ ਸਤਿਗੁਰ ਤੇਰੇ ਰਸਤੇ। ਜਿਗਰ ਤੇ ਟੋਟੇ ਕਿਹੜਾ ਵਾਰ ਤੂੰ ਜਿਗਰ ਦੇ ਟੋਟੇ, ਕਿਹੜਾ ਵਾਰ ਤੂੰ ਜਿਗਰ ਦੇ ਟੋਟੇ, ਕਿਹੜਾ ਵਾਰ।
ਉਰੇ ਆ ਮਾੜਾ ਜਿਹਾ।
ਇੱਕ ਵਾਰੀ ਇੱਥੇ ਪਾਲਕੀ ਰੋਕ ਲਓ, ਇੱਥੇ ਰੋਕ ਲਓ ਇੱਕ ਵਾਰੀ ਪਾਲਕੀ। ਪੰਜ ਚਰਨ ਬੇਨਤੀ, ਅੱਗੇ ਚਲੇ ਜਾਓ, ਉੱਥੇ ਉੱਥੇ ਹੀ ਰੋਕ ਲਓ ਇੱਕ ਵਾਰ। ਛੱਡੋ ਬਈ, ਟਰੈਕਟਰ ਅੱਗੇ ਜਾਣਗੇ, ਮੁੜ ਕੇ ਆਉਣਗੇ ਫਿਰ। ਲੰਘ ਜਾ, ਲੰਘ ਜਾ, ਰਾਹ ਛੱਡ ਦਿਓ ਬਈ। ਆ ਜਾ ਬਈ, ਆ ਜਾ।
ਅੱਜ ਵੀ ਭਾਈ ਨਿਰਮਲ ਸਿੰਘ ਜੀ ਹਜੂਰੀ ਰਾਗੀ, ਮੈਂ ਉਹਨਾਂ ਦਾ ਬੜਾ ਵੱਡਾ ਫੈਨ ਆ, ਕਿਉਂਕਿ ਜਦੋਂ ਕੀਰਤਨ ਕਰਦੇ ਆ ਤਾਂ ਬੜਾ ਆਨੰਦ ਆਉਂਦਾ। ਸੂਰਮੇ ਸਿੰਘ ਆ ਇਹ, ਉਸ ਗੇਮ ਦਾ ਕਰਕੇ ਜਕਾਰਾ ਸੰਗਤ ਨੂੰ ਬੇਨਤੀ ਆ। ਬੋਲੇ ਸੋ ਨਿਹਾਲ। ਇੱਕ ਮਿੰਟ ਰੁਕ ਜਾ ਰਵੀ, ਇੱਕ ਮਿੰਟ ਰੁਕ ਜਾ। ਆ ਸਾਊਂਡ ਬੰਦ ਕਰ ਦੇ। ਰਸਮਾਂ ਦੀ ਨਾ ਰਵੇ ਜੀ। ਬੋਲੇ ਸੋ ਨਿਹਾਲ। ਹਾਂ, ਇੱਥੇ ਬਣੀ ਗੱਲ। ਆਓ ਜੀ, ਮਿਊਜ਼ਿਕ ਦੇ ਦਿਓ ਜੀ। ਚਲੋ ਜੀ ਰਵੀ ਸਿੰਘ ਜੀ, ਖੜ ਕੇ ਜਰਾ।
ਜਿਉਂਦਾ ਰਹਿ, ਜਿਉਂਦਾ ਰਹਿ, ਹੋਰ ਜਾਣ ਦੇ ਉੱਪਰ ਤੱਕ, ਕੋਈ ਗੱਲ ਨਹੀਂ, ਬੜੇ ਪ੍ਰੇਮ ਨਾਲ ਆ ਜਾ, ਖਿੱਚ ਕੇ ਜਰਾ ਏ ਇੱਥੇ ਜਿਉਂਦਾ ਰਹਿ। ਇਹ ਗਤੀ, ਤਾਲਮੇਲ ਤੇ ਸਮਾਂ, ਇਹਦੇ ਸੁਮੇਲ ਨੂੰ ਕਹਿੰਦੇ ਨੇ ਗੱਤਕਾ। ਸਿੱਖ ਸ਼ਾਸਤਰ ਵਿੱਦਿਆ, ਧਰਮ ਯੁੱਧ ਕਲਾ ਦਾ ਪ੍ਰਦਰਸ਼ਨ ਇੰਟਰਨੈਸ਼ਨਲ ਦਸ਼ਮੇਸ਼ ਗੱਤਕਾ ਅਕੈਡਮੀ ਤਖਤ ਸ੍ਰੀ ਦਮਦਮਾ ਸਾਹਿਬ ਗੱਤਕਾ ਫੌਜ ਵੱਲੋਂ ਕੀਤਾ ਜਾ ਰਿਹਾ ਜੀ। ਆਓ ਜੀ।
ਗੁਰੂ ਕਲਗੀਧਰ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਗੁਰਬਾਣੀ ਕੀਰਤਨ ਦੇ ਨਾਲ ਜੁੜੀਏ। ਬਾਬਾ ਗੁਰਜੰਟ ਸਿੰਘ ਜੀ ਰੋੜੀ ਵਾਲੇ ਬਹੁਤ ਰਸ ਭਿੰਨਾ ਕੀਰਤਨ ਕਰ ਰਹੇ ਨੇ। ਸਾਰੇ ਜਣੇ ਸੁਣੋ, ਪਾਤਸ਼ਾਹ ਜੀ ਦੀ ਬਾਣੀ ਦਾ ਆਨੰਦ ਲਓ।
ਆਓ ਜੀ, ਬਹੁਤ ਬਹੁਤ ਧੰਨਵਾਦ ਹੈ ਪੜਾਅ ਵਾਲੀਆਂ ਸੰਗਤਾਂ ਦਾ ਬੜੇ ਪਿਆਰ ਸਤਿਕਾਰ ਦੇ ਨਾਲ। ਅਗਲੇ ਪੜਾਅ ਵਾਲੀ ਸੰਗਤ ਵੇਖੋ, ਪਿਆਰੇ ਪਿਆਰ ਹੈ। ਸਤਿਗੁਰੂ ਆਓ ਪਿਆਰ ਵਿੱਚ ਪੜਿਓ। ਸਤਿਗੁਰ ਤੇਰੇ ਰਸਤੇ ਅੰਦਰ, ਸਤਿਗੁਰ ਤੇਰੇ ਰਸਤੇ ਅੰਦਰ, ਐ ਦਿਲ ਫਰਸ਼ ਵਿਛਾਵਾਂ ਮੈਂ ਤੇਰੇ ਰਸਤੇ ਅੰਦਰ, ਸਤਿਗੁਰ ਤੇਰੇ ਰਸਤੇ ਅੰਦਰ, ਐ ਦਿਲ ਫਰਸ਼ ਵਿਛਾਵਾਂ ਮੈਂ ਤੇਰੇ ਰਸਤੇ ਅੰਦਰ, ਐ ਦਿਲ ਫਰਸ਼ ਵਿਛਾਵਾਂ ਮੈਂ ਸਤਿਗੁਰ ਤੇਰੇ ਰਸਤੇ। ਕੇ ਮੱਥੇ ਨੂੰ ਲਾਵਾਂ, ਚੱਕ ਕੇ ਮੱਥੇ ਨੂੰ ਲਾਵਾਂ, ਜਿਹੜੇ ਰਾਹੀ ਸਤਿਗੁਰ ਜਾ ਰਹੇ ਨੇ, ਜਿਹੜੇ ਰਾਹੀ ਸਤਿਗੁਰ ਜਾ ਰਹੇ ਨੇ, ਬਲਿਹਾਰ ਇਹਨਾਂ ਰਾਹਾਂ ਤੋਂ, ਬਲਿਹਾਰ ਇਹਨਾਂ ਰਾਹਾਂ ਰਾਹੀ ਸਤਿਗੁਰ ਜਾ ਰਹੇ ਨੇ, ਬਲਿਹਾਰ ਇਹਨਾਂ।
ਗੁਜਰੀ ਦੇ ਲਾਲ ਨੇ ਪਟਨੇ ਚ ਖੇਡਾਂ ਕੀਤੀਆਂ ਨਿਆਰੀਆਂ, ਗੁਜਰੀ ਦੇ ਲਾਲ ਨੇ। ਲਾਰੀਆਂ ਚੁੱਪ ਦਾਤਾ ਕਾਲ ਨੇ ਪਟਨੇ ਚ ਖੇਡਾਂ ਕੀਤੀਆਂ ਨਿਆਰੀਆਂ, ਗੁਜਰੀ ਦੇ ਲਾਲ ਨੇ। ਪਟਨੇ ਚ ਖੇਡਾਂ ਕੀਤੀਆਂ ਨਿਆਰੀਆਂ, ਗੁਜਰੀ ਦੇ ਲਾਲ ਨੇ। ਹੱਥ ਵਿੱਚ ਚੁੱਕ ਕੇ ਗਲਾ ਤੇ ਦੌੜ ਜੇ ਦੇਵੇ ਤੋੜ ਦੁਨੀਆ, ਲੱਗ ਜੇ ਹੱਸਣ ਜਿਹੜੇ ਮਾਤਾ ਕੋੜ ਜੇ ਘਬਰਾਉਣ ਦੁਨੀਆ, ਲੱਗ ਜੇ ਹੱਸਣ ਜਿਹੜੇ ਮਾਤਾ ਕੋੜ ਜੇ ਘਬਰਾਉਣ ਕਰੋੜ ਦਾ ਗੰਗਾ ਵਿੱਚ ਮਾਰੀਏ, ਗਮ ਨਾਲ ਟੁੱਟੇ ਬੰਦਿਆਂ ਨੂੰ ਜੋੜਦਾ ਕਸਮ ਫੁਲਕਾਰੀਏ, ਗਮ ਨਾਲ ਟੁੱਟੇ ਬੰਦਿਆਂ ਨੂੰ ਜੋੜਦਾ ਕਸਮ ਫੁਲਕਾਰੀਏ। ਮਾਤਾ ਗੁਜਰੀ ਨੂੰ ਜਾ ਸੁਣਾਈਆਂ ਸਾਰੀਆਂ ਮਾਮੇ ਕਿਰਪਾਲ ਨੇ। ਪਟਨੇ ਚ ਖੇਡਾਂ ਕੀਤੀਆਂ ਨਿਆਰੀਆਂ, ਗੁਜਰੀ ਦੇ ਲਾਲ ਨੇ। ਪਟਨੇ ਚ ਖੇਡਾਂ ਕੀਤੀਆਂ ਨਿਆਰੀਆਂ, ਗੁਜਰੀ ਦੇ ਲਾਲ ਨੇ।
ਵਾਹਿਗੁਰੂ ਜੀ,
ਵਾਹਿਗੁਰੂ ਵਾਹਿਗੁਰੂ।
ਸੰਗਤ ਤੁਹਾਡੇ ਸਾਹਮਣੇ ਬਾਰ ਦਾ ਪ੍ਰਦਰਸ਼ਨ ਜੀ, ਅੱਖਾਂ ਬੰਨ ਕੇ ਨਿਸ਼ਾਨੇ ਲਾਏ ਜਾਂਦੇ ਆ ਜੀ। ਆਓ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਇਹ ਉਸ ਸਮੇਂ ਦਾ ਦ੍ਰਿਸ਼ ਆ ਜੀ ਜਦੋਂ ਸੂਰਮੇ ਸਿੰਘ ਸਟਾਰਟ ਜੀ। ਬੋਲੇ ਸੋਨਿਹਾਲ। ਇਹ ਉਸ ਵੇਲੇ ਦਾ ਦ੍ਰਿਸ਼ ਆ ਜੀ ਜਦੋਂ ਸੂਰਮੇ ਸਿੰਘ ਚਮਕੌਰ ਦੀ ਗੜ੍ਹੀ ਦੇ
ਬੰਨ ਕੇ ਨਹੀਂ ਛੱਡਣਾ। ਵਾਹ ਜੀ ਵਾਹ, ਖਿੱਚ ਕੇ, ਆਏ ਹਾਏ, ਜੀਓ ਜੀਓ ਜੀਓ, ਖਿੱਚ ਕੇ ਜਰਾ। ਵਾਹ ਜੀ ਵਾਹ, ਬੱਲੇ ਓਏ ਯੋਧਿਆ ਯੋਧਿਆ। ਨੈਸ਼ਨਲ ਗੋਲਡ ਮੈਡਲਿਸਟ ਪਲੇਅਰ ਆ ਜੀ, ਦੋ ਮੈਡਲ ਲਿਆਂਦੇ ਆ ਜੀ। ਸਤਾਈ, ਅਠਾਈ, ਉਨੱਤੀ, ਤੀਹ ਦੇ ਵਿੱਚ ਹੋਏ ਨੈਸ਼ਨਲ ਸੀ ਹੁਣੀ ਚੰਡੀਗੜ੍ਹ ਦੀ ਧਰਤੀ ਤੋਂ। ਵਾਹ ਜੀ ਵਾਹ। ਲਾਸਟ ਗੇਮ ਦਾ ਪ੍ਰਦਰਸ਼ਨ ਜੀ।